ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ ਕਿ ਪੁਰਤਗਾਲ ਦੇ ਇਸ ਟਾਈਮ ਦੇ ਉੱਪਰ ਕੀ ਹਾਲਾਤ ਆ, ਖਾਸ ਕਰਕੇ ਇਮੀਗ੍ਰਾਂਟਸ ਨੂੰ ਲੈ ਕੇ। ਸੋ ਹਰ ਇੱਕ ਇਮੀਗ੍ਰਾਂਟ ਦੀ ਅੱਖ ਇਹੀ ਟਿਕੀ ਹੋਈ ਹੈ ਕਿ ਸਾਡੇ SIS clear ਹੋ ਜਾਣ, ਜਾਂ ਫਿਰ ਉਹ ਲੋਕ ਆ ਜਿਨ੍ਹਾਂ ਦੇ 15 ਤੋਂ 16 ਮਹੀਨੇ ਹੋ ਗਏ ਕਿ ਸਾਡਾ ਕਾਰਡ ਮਿਲ ਜਾਵੇ, ਸਾਡਾ ਕੇਸ ਦਾ ਪਤਾ ਹੀ ਨਹੀਂ ਲੱਗ ਰਿਹਾ ਕੀ ਹੋ ਰਿਹਾ, ਜਾਂ ਫਿਰ ਉਹ ਲੋਕ ਆ ਜਿਹੜੇ ਹਜੇ ਤੱਕ ਵੀ ਇੱਥੇ ਅਨਡਾਕੂਮੈਂਟਡ ਆ, ਜਿਨ੍ਹਾਂ ਦੀ ਫਾਈਲ ਲੌਕ ਨਹੀਂ ਹੋਈ ਸੀ, ਸਿਰਫ ਸਿਰਫ ਉਹ ਵੇਟ ਕਰ ਰਹੇ ਆ ਕਿ ਕਦੋਂ ਇਮੀਗ੍ਰੇਸ਼ਨ ਓਪਨ ਹੋਏਗੀ। ਜਾਂ ਫਿਰ ਇੱਥੇ ਉਹ ਲੋਕ ਵੀ ਆ ਜਿਨ੍ਹਾਂ ਨੂੰ 6 ਤੋਂ 7 ਸਾਲ ਹੋ ਚੁੱਕੇ ਆ ਆਲਰੇਡੀ ਔਰ ਉਹਨਾਂ ਨੇ ਆਪਣੀ ਨੈਸ਼ਨੈਲਿਟੀ ਅਪਲਾਈ ਕਰਨੀ ਆ, ਪਰ ਨੈਸ਼ਨੈਲਿਟੀ ਦਾ ਰੌਲਾ ਪਿਆ ਹੋਇਆ ਕਿ 10 ਸਾਲ ਹੋਵੇਗੀ, 5 ਸਾਲ ਹੋਵੇਗੀ, 7 ਸਾਲ ਹੋਵੇਗੀ ਜਾਂ ਹੋਵੇਗੀ ਕਿ ਨਹੀਂ ਹੋਵੇਗੀ, ਕੀ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਸਾਰਿਆਂ ਦੀ ਅੱਖ ਟਿਕੀ ਹੋਈ ਆ ਜਿਹੜੀਆਂ ਇਲੈਕਸ਼ਨ ਆ। ਸੋ ਬਹੁਤ ਇਮੀਗ੍ਰਾਂਟਸ ਦਾ ਸੋਚਣਾ ਇਹ ਆ ਕਿ ਜਿਹੜੀ ਇਹ ਇਲੈਕਸ਼ਨ ਹੋ ਰਹੀ ਹੈ ਪ੍ਰੈਜ਼ੀਡੈਂਟ ਦੀ, ਸੈਕੰਡ ਰਾਉਂਡ ਦੇ ਵਿੱਚ ਪਹੁੰਚਿਆ ਹੋਇਆ, 8 ਫਰਵਰੀ ਨੂੰ ਫਿਰ ਤੋਂ ਹੋਵੇਗੀ, ਤਾਂ ਉਹਦੇ ਬਾਅਦ ਕੀ ਰਿਜ਼ਲਟ ਹੋਣਗੇ, ਕੀ ਵਾਕਈ ਹੀ ਸੁਧਾਰ ਆਵੇਗਾ ਜਾਂ ਫਿਰ ਇਹ ਸਾਰੇ ਸਵਾਲਾਂ ਦਾ ਜਵਾਬ ਮਿਲੇਗਾ। ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਤਾਂ ਕਿ ਸਾਰੇ ਲੋਕਾਂ ਨੂੰ ਕਲੀਅਰ ਹੋ ਸਕੇ ਕਿ ਅਕਸਰ ਕੀ ਹੋਵੇਗਾ ਇਲੈਕਸ਼ਨ ਤੋਂ ਬਾਅਦ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਰਿਕੁਐਸਟ ਆ ਸਾਰਿਆਂ ਨੂੰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਚੀਜ਼ ਦੀ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇਲੈਕਸ਼ਨ ਦੀ ਗੱਲ ਕਰ ਲਈਏ। ਤੁਹਾਨੂੰ ਪਤਾ ਹੈ ਕਿ ਉਸ ਇਲੈਕਸ਼ਨ ਇਸ ਲਈ ਇਤਨੀ ਮਹੱਤਵਪੂਰਨ ਇਸ ਲਈ ਵੀ ਆ ਕਿ ਜਿਹੜੇ ਸਭ ਤੋਂ ਜ਼ਿਆਦਾ ਇਮੀਗ੍ਰਾਂਟਸ ਦੇ ਖਿਲਾਫ ਰਾਜਨੀਤੀ ਕਰਦੇ ਆ ਜਾਂ ਬਿਆਨਬਾਜ਼ੀ ਕਰਦੇ ਆ, ਆਂਦਰੇ ਬਤੂਰਾ ਸਾਹਿਬ, ਉਹ ਇਸ ਮੁਕਾਬਲੇ ਦੇ ਵਿੱਚ ਆ ਸੈਕੰਡ ਰਾਉਂਡ ਦੇ ਵਿੱਚ ਪਹੁੰਚੇ ਹੋਏ ਤੇ ਦੂਜੇ ਨੰਬਰ ਦੇ ਉੱਪਰ ਆ। ਤੇ ਇਸ ਕਰਕੇ ਹੁਣ ਸਾਰੇ ਲੋਕਾਂ ਦਾ, ਸਾਰੇ ਇਮੀਗ੍ਰਾਂਟਸ ਦਾ ਧਿਆਨ ਉੱਥੇ ਹੀ ਆ ਕਿ ਹੁਣ ਕੀ ਹੋਵੇਗਾ। ਅਗਰ ਉਹ ਬੰਦਾ ਜਿੱਤਦਾ ਤਾਂ ਤੁਹਾਨੂੰ ਪਤਾ ਹੀ ਆ ਕਿ ਫਿਰ ਤੁਹਾਡੇ ਲਈ ਦੁਵਿਧਾ ਬਣੀ ਰਹੇਗੀ, ਅਗਰ ਨਹੀਂ ਜਿੱਤਦਾ ਤਾਂ ਫਿਰ ਲੋਕਾਂ ਦੀਆਂ ਆਸ ਨੂੰ ਬੂਰ ਪਵੇਗਾ ਕਿ ਫਿਰ ਉਹ SIS ਵਾਲੇ ਕਲੀਅਰ ਹੋਣਗੇ, ਕਿ ਉਹਨਾਂ ਨੂੰ ਕਾਰਡ ਮਿਲਣਗੇ, ਜਾਂ ਫਿਰ ਜਿਹੜੀ ਪ੍ਰੋਸੈਸ ਹੈ 15-16 ਮਹੀਨਿਆਂ ਤੱਕ ਚਲਾ ਗਿਆ ਕਾਰਡ ਦਾ ਜਲਦੀ ਹੋਵੇਗਾ, ਜਾਂ ਫਿਰ ਜਿੰਨੀ ਫਾਈਲ ਸੋਚ ਰਿਹਾ ਕਿ ਦੁਬਾਰਾ ਤੋਂ ਓਪਨ ਹੋਏਗੀ ਇਮੀਗ੍ਰੇਸ਼ਨ, ਉਹ ਹੋਵੇਗੀ ਜਾਂ ਨਹੀਂ ਹੋਵੇਗੀ। ਸੋ ਪਹਿਲਾਂ ਤਾਂ ਤੁਹਾਨੂੰ SIS ਵਾਲਿਆਂ ਦਾ ਦੱਸ ਦਈਏ ਕਿ ਹਜੇ ਇਸ ਦੇ ਬਾਰੇ ਚ ਪੂਰੀ ਸਰਕਾਰ ਚੁੱਪ ਵੱਟੀ ਬੈਠੀ ਆ ਇਸ ਟਾਈਮ ਤੇ ਉੱਪਰ, ਜਿਨ੍ਹਾਂ ਨੇ ਇਹ ਬੇੜਾ ਚੱਕਿਆ ਹੋਇਆ, ਮੂਹਰੇ ਹੋਏ ਹੋਏ ਆਪਣੇ, ਤੁਹਾਨੂੰ ਪਤਾ ਹੀ ਆ। ਸੋ ਉਹ ਵੀ ਇਸ ਟਾਈਮ ਦੇ ਉੱਪਰ ਬਿਲਹਾਲ ਖਾਮੋਸ਼ ਬੈਠੇ ਆ, ਕੀ ਹੋਵੇਗਾ ਕੀ ਨਹੀਂ ਹੋਵੇਗਾ। ਕੋਈ ਵੀ ਉਹਨਾਂ ਦੇ ਵੱਲੋਂ ਕੋਈ ਐਲਾਨ ਨਹੀਂ ਕੀਤਾ ਜਾ ਰਿਹਾ ਕਿ ਆਪਾਂ ਨਵਾਂ ਕੋਈ ਪ੍ਰੋਟੈਸਟ ਕਰਨਾ, ਕੀ ਹੋਵੇਗਾ। ਪਰ ਹਾਂ, ਇੱਕ ਦੋ ਕਮੈਂਟ ਤੋਂ ਆਪਾਂ ਵੀਡੀਓ ਵੀ ਕੀਤੀ ਸੀ, ਕਮੈਂਟ ਆਏ ਸੀਗੇ ਪੋਜ਼ਿਟਿਵ ਕਿ ਜਿਨ੍ਹਾਂ ਦੇ SIS ਦੇ ਫਲ ਤੇ ਆਇਆ, ਉਹਨਾਂ ਨੇ ਆਈਮਾ ਸੈਂਟਰਾਂ ਤੱਕ ਪਹੁੰਚ ਕੀਤੀ ਸੀਗੀ ਤੇ ਆਈਮਾ ਸੈਂਟਰ ਵਾਲਿਆਂ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਵੀ ਬਹੁਤ ਜਲਦ ਕਾਰਡ ਰਿਸੀਵ ਹੋਣਗੇ, ਤੁਸੀਂ ਵੇਟ ਕਰੋ ਤੇ ਤੁਸੀਂ ਆਪਣਾ ਕੰਟੀਨਿਊ ਕੰਮ ਕਰਦੇ ਰਹੋ। ਤੇ ਇਸ ਦਾ ਨਾਲ ਇਹ ਸਾਬਿਤ ਹੋਇਆ ਸੀਗਾ ਕਿ ਹਾਂ, ਵਾਕਈ ਸ਼ਾਇਦ ਸਰਕਾਰ ਇਸ ਦੇ ਲਈ ਕੰਮ ਕਰ ਰਹੀ ਆ, ਮੇਬੀ ਉਹ SIS ਵਾਲੇ ਲੋਕਾਂ ਨੂੰ ਕੰਟਰੀ ਆਊਟ ਦੇ ਹੋਣ ਦੇ ਬਾਵਜੂਦ ਵੀ ਬਹੁਤ ਜਲਦ ਕਾਰਡ ਮਿਲੇਗਾ। ਇਹ ਹੋਪ ਆ, ਇੱਕ ਪੋਜ਼ਿਟਿਵ ਨਿਊਜ਼ ਆ। ਸੋ ਤਾਂ ਹੀ ਕਹਿੰਦੇ ਆਪਾਂ ਪੋਜ਼ਿਟਿਵ ਹੀ ਰੱਖਣੀ ਚਾਹੀਦੀ ਆ ਤਾਂ ਕਿ ਹਰ ਇੱਕ ਨੂੰ ਕੋਈ ਸੁੱਖ ਦਾ ਸਾਹ ਮਿਲੇ। ਸੋ ਮੈਂ ਇਹ ਅਰਦਾਸ ਵੀ ਕਰਦਾ ਕਿ ਇਹ ਜੋ ਮੇਰੀ ਹੋਪ ਆ, ਇਹ ਵਾਕਈ ਹੀ ਸੱਚੀ ਹੋਵੇ ਤੇ ਉਹ ਭਰਾਵਾਂ ਨੂੰ ਕਾਰਡ ਮਿਲੇ। ਪਰ ਐਦਾਂ ਦੀ ਕੋਈ ਆਥੈਂਟਿਕ ਨਿਊਜ਼ ਹਜੇ ਤੱਕ ਕੋਈ ਨਹੀਂ ਆਈ। ਮੈਂ ਤੁਹਾਨੂੰ ਇਹ ਫਿਰ ਵੀ ਦੱਸ ਦੇਵਾਂ, ਕਿਉਂਕਿ ਬਹੁਤ ਭਰਾ ਕਮੈਂਟ ਕਰਕੇ ਪੁੱਛਦੇ SIS ਵਾਲਿਆਂ ਦਾ ਕੀ ਬਣੇਗਾ, SIS ਵਾਲਿਆਂ ਦਾ ਕੀ ਬਣੇਗਾ। ਸੋ ਹਜੇ ਕੋਈ ਵੀ ਆਥੈਂਟਿਕ ਨਿਊਜ਼ ਨਹੀਂ ਆਈ, ਸਿਰਫ ਸਿਰਫ ਹੋਪ ਲਾਈ ਜਾ ਰਹੀ ਹੈ ਕਿ ਤੁਹਾਨੂੰ ਬਹੁਤ ਜਲਦ ਕਾਰਡ ਮਿਲਣਗੇ। ਤੇ ਦੂਜੀ ਗੱਲ ਆ ਭਰਾਵਾਂ ਦੀ ਕਿ ਵਾਕਈ ਹੁਣ ਇਮੀਗ੍ਰੇਸ਼ਨ ਓਪਨ ਹੋਏਗੀ? ਦੇਖੋ, ਇਸ ਇਲੈਕਸ਼ਨ ਤੋਂ ਬਾਅਦ ਕੁਝ ਵੀ ਹੋ ਸਕਦਾ, ਓਪਨ ਹੋ ਵੀ ਸਕਦੀ ਹੈ ਪਰ ਨਹੀਂ ਵੀ ਹੋ ਸਕਦੀ। ਪਰ ਤੁਹਾਨੂੰ ਇੱਕ ਮੈਂ ਗੱਲ ਦੱਸ ਦੇਵਾਂ, ਸਭ ਤੋਂ ਜ਼ਿਆਦਾ ਚਾਂਸ ਇਸ ਚੀਜ਼ ਦੇ ਆ ਕਿ ਅਗਰ ਇਮੀਗ੍ਰੇਸ਼ਨ ਓਪਨ ਹੋਈ ਵੀ ਤਾਂ ਫਿਰ ਉਹ ਜੈਨੂਅਨ ਲੋਕਾਂ ਦੇ ਲਈ ਹੋਏਗੀ, ਜਿੱਦਾਂ ਪਹਿਲਾਂ ਆਏ ਸੀਗੇ ਕਿ ਕਿਤੋਂ ਵੀ ਕੋਈ ਆ ਰਿਹਾ, ਕੋਈ ਉਹਦਾ ਰਿਕਾਰਡ ਨਹੀਂ, ਕੋਈ ਕਿਸੇ ਦੇ ਕੋਲ ਪਤਾ ਨਹੀਂ ਉਹ ਕਿੱਥੋਂ ਆਇਆ, ਕਿਸ ਤਰ੍ਹਾਂ ਐਂਟਰ ਹੋਇਆ। ਉਹ ਇਸ ਤਰ੍ਹਾਂ ਦੀ ਇਮੀਗ੍ਰੇਸ਼ਨ ਓਪਨ ਨਹੀਂ ਹੋਏਗੀ। ਅਗਰ ਇਮੀਗ੍ਰੇਸ਼ਨ ਓਪਨ ਹੋਈ ਵੀ ਤਾਂ ਫਿਰ ਜਿਹੜੇ ਟੂਰਿਸਟ ਵੀਜ਼ਿਆਂ ਦੇ ਸ਼ੈਨਗਨ ਦੀ ਐਂਟਰੀ ਜਿਨ੍ਹਾਂ ਦੇ ਕੋਲ ਹੁੰਦੀ ਆ, ਸੋ ਉਹਨਾਂ ਦੇ ਲਈ ਮੇ ਬੀ ਓਪਨ ਹੋ ਸਕਦੀ ਆ, ਕਿਉਂਕਿ ਮੋਸਟਲੀ ਹੁਣ ਵੀ ਜਿੱਦਾਂ ਜਿਨ੍ਹਾਂ ਨੇ ਫਿੰਗਰ ਦਿੱਤੇ ਆਪਣੇ, ਹੁਣ ਵੀ ਮੋਸਟਲੀ ਉਹਨਾਂ ਤੋਂ ਲੀਗਲ ਐਂਟਰੀ ਮੰਗੀ ਗਈ ਸੀ। ਤੁਸੀਂ ਸਾਰਿਆਂ ਨੇ ਨੋਟਿਸ ਕੀਤਾ ਹੋਵੇਗਾ ਕਿ ਜਦੋਂ ਪਹਿਲਾਂ ਸ਼ੈਫ ਹੁੰਦੀ ਸੀ, ਉਦੋਂ ਲੀਗਲ ਐਂਟਰੀ ਨੇ ਕੋਈ ਨਹੀਂ ਸੀ ਮੰਗਦਾ ਹੁੰਦਾ, ਇੰਨਾ ਕੋਈ ਪੁੱਛਦਾ ਨਹੀਂ ਸੀ ਹੁੰਦਾ। ਪਰ ਇਸ ਟਾਈਮ ਦੇ ਉੱਪਰ ਲੋਕਾਂ ਨੂੰ ਫਾਲਤੇ ਵੀ ਰਿਸੀਵ ਹੋਇਆ ਕਿ ਤੁਸੀਂ ਸ਼ੈਨਗਨ ਦੇ ਵਿੱਚ ਕਿਸ ਤਰ੍ਹਾਂ ਐਂਟਰ ਹੋਇਆ। ਸੋ ਇਹ ਇੱਕ ਹੋਪ ਲਾਈ ਜਾ ਰਹੀ ਹੈ ਕਿ ਜਿਹੜੇ ਭਰਾਵਾਂ ਦੇ ਕੋਲ ਸ਼ੈਨਗਨ ਦੀ ਐਂਟਰੀ ਹੈਗੀ ਆ ਜਾਂ ਫਿਰ ਉਹਨਾਂ ਦੇ ਵੀਜ਼ੇ ਟੂਰਿਸਟ ਲੱਗੇ ਸੀਗੇ, ਹੁਣ ਐਕਸਪਾਇਰੀ ਹੋ ਗਿਆ ਮੇਬੀ, ਸੋ ਉਹ ਭਰਾਵਾਂ ਦੇ ਲਈ ਲੱਗਦਾ ਕਿ ਸ਼ਾਇਦ ਇਮੀਗ੍ਰੇਸ਼ਨ ਓਪਨ ਹੋ ਸਕਦੀ ਆ। ਅਦਰਵਾਈਜ਼ ਇਹਦੇ ਬਾਰੇ ਵੀ ਕੋਈ ਆਥੈਂਟਿਕ ਨਿਊਜ਼ ਨਹੀਂ, ਇਹ ਵੀ ਸਿਰਫ ਸਿਰਫ ਹੋਪ ਆ, ਕਿਉਂਕਿ ਤੁਹਾਡੇ ਭਰਾਵਾਂ ਦੇ ਸਵਾਲ ਹੀ ਇਹ ਬਹੁਤ ਜ਼ਿਆਦਾ ਆ ਰਹੇ ਆ। ਸੋ ਤਾਂ ਕਰਕੇ ਮੈਂ ਵੀਡੀਓ ਬਣਾ ਰਿਹਾ ਕਿ ਸਾਰਿਆਂ ਦੇ ਸਵਾਲਾਂ ਦੇ ਜਵਾਬ ਮਿਲ ਸਕੇ। ਸੋ ਅਗਰ ਤਾਂ ਤੁਹਾਡੇ ਕੋਲ ਕੋਈ ਵੀਜ਼ਾ ਹੈਗਾ, ਫਿਰ ਤਾਂ ਵੇਟ ਕਰਨ ਦੀ ਜ਼ਰੂਰਤ ਹੈਗੀ ਆ, ਨਹੀਂ ਅਦਰਵਾਈਜ਼ ਹਜੇ ਕੋਈ ਵੀ ਕੋਈ ਪ੍ਰੂਫ ਨਹੀਂ ਹੈਗਾ ਕਿ ਕੀ ਹੋਵੇਗਾ, ਕੀ ਨਹੀਂ ਹੋਵੇਗਾ। ਹਾਂ, ਇਹ ਹੈ ਕਿ ਇਮੀਗ੍ਰਾਂਟਸ ਦੇ ਲਈ ਸੁੱਖ ਦਾ ਸਾਹ ਮਿਲੇਗਾ ਅਗਰ ਸਗੂਰੋ ਸਾਹਿਬ ਜਿੱਤਦੇ ਆ। ਬਾਕੀ ਨੈਸ਼ਨੈਲਿਟੀ ਨੂੰ ਲੈ ਕੇ ਬਹੁਤ ਭਰਾ ਫਸੇ ਬੈਠੇ ਆ, ਨੈਸ਼ਨੈਲਿਟੀ ਆ ਨਹੀਂ ਰਹੀ ਤੇ ਬਹੁਤ ਭਰਾ ਅਪਲਾਈ ਕਰਨ ਦੇ ਬਾਰੇ ਸੋਚ ਰਹੇ ਆ, ਉਹ ਵੀ ਦੁਵਿਧਾ 'ਚ ਫਸੇ ਆ ਕਿ ਕਰੀਏ ਜਾਂ ਨਹੀਂ ਕਰੀਏ। ਸੋ ਉਹਨਾਂ ਲਈ ਵੀ ਇਹੀ ਆ ਕਿ ਜੇ ਇਹ ਇਲੈਕਸ਼ਨ ਸਗੂਰੋ ਸਾਹਿਬ ਜਿੱਤਦੇ ਆ ਤਾਂ ਇੱਕ ਕੋਈ ਪੋਜ਼ਿਟਿਵ ਨਿਊਜ਼ ਆਏਗੀ, ਅਗਰ ਆਂਦਰੇ ਬਤੂਰਾ ਸਾਹਿਬ ਜਿੱਤਦੇ ਆ ਫਿਰ ਤੁਹਾਨੂੰ ਪਤਾ ਹੀ ਹੈ ਕੀ ਹੋਣਾ, ਦੱਸਣ ਦੀ ਕਿਸੇ ਨੂੰ ਜ਼ਰੂਰਤ ਨਹੀਂ। ਔਰ ਉਤੋਂ ਸਰਕਾਰ ਦਾ ਵੀ ਸਾਫ਼-ਸਾਫ਼ ਸਾਰਿਆਂ ਨੂੰ ਪਤਾ ਹੀ ਆ, ਉਹਨਾਂ ਨੇ ਵੀ ਕਿਹਾ ਹੋਇਆ ਕਿ ਸਾਡੇ ਪਹਿਲ ਤੇ ਤਹਿਤ ਦੇ ਉੱਪਰ ਇਮੀਗ੍ਰਾਂਟਸ ਦੇ ਮੁੱਦਿਆਂ ਨੂੰ ਹੀ ਚਰਚਾ ਕਰਨੀ ਹੈ, ਅਸੀਂ ਇਹਦੇ ਉੱਪਰ ਹੀ ਚਰਚਾ ਕਰਨੀ ਹੈ ਤੇ ਆਪਣੇ ਜਿਹੜੇ ਲਾਅ ਸਾਡੇ ਹਜੇ ਤੱਕ ਪਾਸ ਨਹੀਂ ਹੋਏ, ਅਪਰੂਵ ਨਹੀਂ ਹੋਏ, ਅਸੀਂ ਫਿਰ ਤੋਂ ਸੋਧ ਕਰਕੇ ਉਹਨਾਂ ਨੂੰ ਪਾਸ ਕਰਵਾਉਣਾ, ਅਪਰੂਵ ਕਰਾਉਣਾ। ਔਰ ਨੈਸ਼ਨੈਲਿਟੀ ਲਾਅ ਦੇ ਵੀ ਈਗੋ ਦੇ ਲਈ ਹੋਈ ਹੈ ਸਰਕਾਰ ਨੇ ਆਪਣੀ, ਉਹਨੂੰ ਵੀ ਜਲਦੀ ਹੀ ਪਾਸ ਕਰਵਾਉਣਗੇ। ਪਰ ਹੁਣ ਇਹ ਇਲੈਕਸ਼ਨ ਤੋਂ ਬਾਅਦ ਹੋਵੇਗਾ, ਕੀ ਹੋ ਰਿਹਾ ਇਲੈਕਸ਼ਨ ਦੇ ਵਿੱਚ ਕੀ ਨਹੀਂ, ਇਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਜਦ ਕਿ ਇਸ ਇਲੈਕਸ਼ਨ ਦੇ ਜਿਹੜੇ ਰਿਜ਼ਲਟ ਆ, ਪੋਲ ਆ ਰਿਹਾ ਕਿ 70% ਸਗੂਰੋ ਸਾਹਿਬ ਦੇ ਜਿੱਤਣ ਦੇ ਚਾਂਸ ਹੈਗੇ ਆ, 30% ਆਂਦਰੇ ਬਤੂਰਾ ਸਾਹਿਬ ਦੇ ਆ, ਪਰ ਕੁਝ ਵੀ ਹੋ ਸਕਦਾ, ਤੁਹਾਨੂੰ ਪਤਾ ਹੀ ਹੈ ਕੀ ਹੋਵੇਗਾ, ਇਹ ਆਉਣ ਵਾਲੇ ਦਿਨਾਂ 'ਚ ਹੀ ਪਤਾ ਚੱਲੇਗਾ। ਬਾਕੀ I hope ਤੁਹਾਨੂੰ ਇਹ ਖਬਰਾਂ ਦੇ ਬਾਰੇ 'ਚ ਅਪਡੇਟ ਮਿਲ ਗਈ ਹੋਵੇਗੀ ਕੀ ਇਸ ਟਾਈਮ ਦੇ ਉੱਪਰ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਾਕੀ ਜਿਹੜੇ ਹੁਣ ਲੋਕ ਫਸੇ ਹੋਏ ਆ, ਬਾਇਓਮੈਟ੍ਰਿਕ ਸਾਰਿਆਂ ਦਿੱਤੇ ਹੋਏ ਆ 14 14 15 15 ਮਹੀਨਿਆਂ ਤੋਂ। ਸੋ ਮੈਂ ਕੱਲ ਵੀ ਵੀਡੀਓ ਕੀਤੀ ਸੀ, ਪਰਸੋਂ ਵੀ, ਲਗਾਤਾਰ ਹੁਣ ਉਹ ਲੋਕਾਂ ਦੇ ਕਾਰਡ ਰਿਸੀਵ ਹੋਣਾ ਸਟਾਰਟ ਹੋ ਗਏ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਉਹਨਾਂ ਦੇ ਕੇਸ ਦਾ ਕੀ ਹੈ ਕੀ ਨਹੀਂ। ਸੋ ਤੁਹਾਡੇ ਲਈ ਵੀ ਗੁੱਡ ਨਿਊਜ਼ ਜਲਦੀ ਆਵੇਗੀ, ਤੁਹਾਡੇ ਵੀ ਕੇਸ ਅਪਰੂਵ ਜਲਦੀ ਹੋਣਗੇ ਤੇ ਤੁਹਾਨੂੰ ਵੀ ਕਾਰਡ ਜਲਦੀ ਰਿਸੀਵ ਹੋਵੇਗਾ, ਕਿਉਂਕਿ ਭਰਾਵਾਂ ਦੇ ਬਹੁਤ ਕਾਰਡ ਆਣੇ ਸਟਾਰਟ ਹੋ ਗਏ ਜਿਨ੍ਹਾਂ ਨੂੰ 15 15 ਮਹੀਨੇ ਬਾਇਓਮੈਟ੍ਰਿਕ ਨੂੰ ਹੋ ਗਏ ਸੀਗੇ। ਸੋ ਉਹਨਾਂ ਦੇ ਕਾਰਡ ਆ ਰਹੇ ਆ। ਤੇ ਦੂਜੀ ਗੱਲ ਆ ਕਿ ਬਹੁਤ ਭਰਾ ਇਦਾਂ ਦੇ ਆ ਜਿਹੜੇ ਜੌਬ ਸੀਕਰ ਵੀਜ਼ਿਆਂ ਤੇ ਇੱਥੇ ਆਏ ਹੋਏ ਆ, ਵਰਕ ਵੀਜ਼ੇ ਤੇ ਇੱਥੇ ਪਹੁੰਚੇ, ਪਰ ਉਹਨਾਂ ਨੂੰ ਬਾਇਓਮੈਟ੍ਰਿਕ ਨਹੀਂ ਮਿਲ ਰਹੇ, ਅਪਾਇੰਟਮੈਂਟ ਹੀ ਨਹੀਂ ਮਿਲਦੀ ਪਈ ਆਈਮਾ ਦੀ ਤਰਫ ਤੋਂ। ਅਗਰ ਕੋਰਟ ਕੇਸ ਕਰਦੇ ਆ ਤਾਂ 27 ਦੀਆਂ ਅਪਾਇੰਟਮੈਂਟਾਂ ਜਾ ਕੇ ਮਿਲਦੀਆਂ ਪਈਆਂ। ਇੰਨਾ ਕਿਉਂ ਬੈਕਲੌਗ ਲੱਗਾ, ਕੀ ਇਹਦੀ ਵਜ੍ਹਾ, ਕੀ ਨਹੀਂ? ਸੋ ਇਹਦੇ ਬਾਰੇ ਕੁਝ ਵੀ ਨਹੀਂ ਪਤਾ ਆਈਮਾ ਕੀ ਕਰ ਰਹੀ ਆ, ਕੀ ਨਹੀਂ ਕਰ ਰਹੀ। ਕਮ ਸੇ ਕਮ ਜਿਨ੍ਹਾਂ ਦੀ ਇੱਥੇ ਵਰਕ ਵੀਜ਼ੇ ਤੇ ਆਇਆ, ਜਿਨ੍ਹਾਂ ਨੇ ਸਾਰਾ ਕੁਝ ਇੱਕ ਨੰਬਰ ਤਰੀਕੇ ਦੇ ਨਾਲ ਪਹੁੰਚਿਆ, ਕਮ ਸੇ ਕਮ ਉਹਨਾਂ ਨੂੰ ਤਾਂ ਬਾਇਓਮੈਟ੍ਰਿਕ ਦੀ ਅਪਾਇੰਟਮੈਂਟ ਦੇਣੀ ਚਾਹੀਦੀ ਹੈ, ਪਰ ਉਹਨਾਂ ਨੂੰ ਵੀ ਨਹੀਂ ਮਿਲ ਰਹੀ। ਇਹ ਹਾਲਾਤ ਬਣੇ ਹੋਏ ਆ ਅੱਜ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ। ਸੋ ਇਹਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ ਜਾਂ ਤੁਹਾਡਾ ਕੋਈ ਪੁੱਛਣਾ ਜਾਂ ਤੁਹਾਡੇ ਕੋਈ ਵਿਚਾਰ ਹੋਇਆ ਜਾਂ ਤੁਹਾਡਾ ਕੋਈ ਐਕਸਪੀਰੀਅੰਸ ਹੋਇਆ, ਸੋ ਆਪਣਾ ਤੁਸੀਂ ਸ਼ੇਅਰ ਕਰ ਸਕਦੇ ਆ, ਇਸ ਦੇ ਬਾਰੇ ਤੁਸੀਂ ਕੀ ਕਹਿ ਰਹੇ ਆ, ਕੀ ਨਹੀਂ। ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਬਾਕੀ ਚੈਨਲ ਨੂੰ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਬਾਕੀ ਮੈਂ ਅਰਦਾਸ ਕਰਦਾ ਸਾਰੇ ਭਰਾਵਾਂ ਦੀਆਂ ਮੁਸ਼ਕਲਾਂ ਜਲਦੀ ਜਲਦੀ ਠੀਕ ਹੋ ਜਾਣ, ਰੱਬ ਸਾਰਿਆਂ ਤੇ ਮਿਹਰ ਕਰੇ, ਚੜ੍ਹਦੀ ਕਲਾ 'ਚ ਰਹਿਣ ਸਾਰੇ ਭਰਾ। ਤੁਸੀਂ ਵੀ ਇੱਕ ਦੂਜੇ ਲਈ ਅਰਦਾਸ ਕਰਿਓ। ਮਿਲਦੇ ਆ ਨਵੀਂ ਅਪਡੇਟ ਦੇ ਨਾਲ। Thank you.